ਕਹਿੰਦੇ ਮਿੱਤਰਾਂ ਦੀ ਚੜ੍ਹਤ ਤੋਂ ਜੇ ਮੱਚੂ ਕਾਲਜਾ, ਦੋ ਕੈਪਸੂਲ ਲੈ ਲਈਂ ਤੇਜ਼ਾਬ ਦੇ। ਮਿੱਤਰੋ, ਸੁਨਾਮ ਤੋਂ ਆਪਾਂ ਜਦੋਂ ਸ਼ੇਰੋਂ ਨੂੰ ਚੱਲਦੇ ਆਂ, ਇਹ ਰੋਡ ਉਹ ਆ ਮਣੀ ਦੇ ਪਿੰਡ ਨੂੰ ਜਾਂਦਾ ਸ਼ੇਰੋਂ ਵਾਲੇ ਦੇ, ਜਿਹਨੇ ਲਵ ਹੀਰੇ ਨੂੰ ਗਾਣਾ ਲਿਖ ਕੇ ਦਿੱਤਾ ਸੀ ਦੋ ਕੈਪਸੂਲ। ਮਿੱਤਰੋ, ਹੁਣ ਗੱਲਬਾਤ ਕਰਦੇ ਆਂ ਆਪਾਂ ਦਰਖਤਾਂ ਬਾਰੇ। ਇੰਨੇ ਦਰਖਤ ਬਈ ਮੈਂ ਕਿਤੇ ਨਹੀਂ ਦੇਖੇ ਹੈਗੇ ਜਿੰਨੇ ਇਹ ਰੋਡ ਦੇ ਉੱਪਰ ਲੱਗੇ ਹੋਏ ਨੇ। ਵੱਡੀ ਗੱਲ, ਇਹਦੇ ਉੱਪਰ ਨਾ ਫਲਾਂ ਵਾਲੇ ਬੂਟੇ ਲੱਗੇ ਹੋਏ ਨੇ, ਜਾਮਣਾਂ ਦੇ। ਬਈ ਤੁਹਾਨੂੰ ਪਤਾ ਜਾਮਣਾਂ ਦੀ ਰੁੱਤ ਆ ਨਾ, ਘੱਟੋ ਘੱਟ 100-150 ਜਾਮਣ ਲੱਗੀ ਹੋਈ ਆ ਬਈ। ਮੈਂ ਗੱਡੀ ਰੋਕ ਕੇ ਤੁਹਾਨੂੰ ਕਲੈਪ ਕਰਕੇ, ਜ਼ੂਮ ਕਰਕੇ ਦਿਖਾਊਂਗਾ। ਇਹ ਸੜਕ ਤੇ ਜਾਮਣਾਂ ਹੀ ਜਾਮਣਾਂ ਲੱਗੀਆਂ ਹੋਈਆਂ ਨੇ। ਤੇ ਬਾਕੀ ਬਾਈ ਜਾਮਣਾਂ ਜ਼ਰੂਰ ਲਾ ਲਿਆ ਕਰੋ ਖੇਤ ਵੀ ਆਪਣੀਆਂ ਰੋਡਾਂ ਰੂਡਾਂ ਤੇ। ਬਾਕੀ ਆ ਦੇਖੋ ਬਾਈ, ਜਮੀ ਕਿਸੇ ਦੀ ਸੜਕ ਸੁੜਕ ਨਹੀਂ ਵੱਢੀ ਹੋਈ, ਨਹੀਂ ਲੋਕ ਸੜਕਾਂ ਤੇ ਆਏ ਪਏ ਨੇ, ਦਰਖਤ ਫੂਕ ਕੇ ਰੱਖ ਦਿੰਦੇ ਹਨਾ। ਬਾਕੀ ਤੁਹਾਨੂੰ ਲੌਂਗੋਵਾਲ ਤੱਕ ਵੀਡੀਓ ਦਿਖਾਊਂ, ਨਾਲ ਜੁੜੇ ਰਹੋ। ਇਹ ਕਹਿੰਦੇ ਮਣੀ ਸ਼ੇਰੋਂ ਦੇ ਪਿੰਡ ਨੂੰ ਜਾਂਦਾ, ਇਹ ਸ਼ੇਰੋਂ ਵਾਲਾ ਰੋਡ ਆ ਇਹ ਬਈ। ਸੁਨਾਮ ਤੋਂ ਜਦੋਂ ਆਪਾਂ ਸ਼ੇਰੋਂ ਤੋਂ ਲੌਂਗੋਵਾਲ ਨੂੰ ਜਾਂਦੇ ਹਾਂ, ਫਤਿਹ ਦਾ ਚੌਂਕ ਆ ਗਿਆ, ਜਿੱਥੇ ਫਤਿਹ ਵੀਰ ਪੈਪ ਦੇ ਵਿੱਚ ਡਿੱਗ ਪਿਆ ਸੀ, ਉਹ ਚੌਂਕ ਆ ਗਿਆ। ਹੁਣ ਤੁਸੀਂ ਦੋਨੇ ਸਾਈਡ ਦੇਖੋ, ਦਰਖਤ ਹੀ ਦਰਖਤ ਲੱਗੇ ਹੋਏ ਨੇ। ਉਹ ਉਹਦਾ ਘਰ ਸੀ ਫਤਿਹ ਵੀਰ ਦਾ। ਤੇ ਤੁਸੀਂ ਗੌਰ ਕਰੋ ਬਈ ਦਰਖਤਾਂ 'ਚ ਕਿੰਨੇ ਦਰਖਤ ਲੱਗੇ ਹੋਏ ਨੇ। ਬਾਕੀ ਆਹ ਸਲੂਟ ਆ ਜਿਨ੍ਹਾਂ ਦੇ ਵਾਹਨ ਨੇੜੇ ਲੱਗਦੇ ਨੇ, ਕਿਸੇ ਨੇ ਦਰਖਤ ਨਹੀਂ ਮਚਾਇਆ, ਕਿਸੇ ਨੇ ਸੜਕ ਨਹੀਂ ਵੱਢੀ ਹੈਗੀ। ਪੂਰਾ ਵਧੀਆ ਰੋਡ ਆ ਬਈ ਇਹ। ਬਾਕੀ ਧੰਨਵਾਦ, ਜਿਉਂਦੇ ਵਸਦੇ ਰਹਿਣ ਕਿਸਾਨ ਭਰਾ ਜਿਹੜੇ ਪਹੀਆਂ ਨਹੀਂ ਵੱਢਦੇ ਹੈਗੇ। ਬਾਕੀ ਤੁਹਾਨੂੰ ਪਤਾ ਨਾ 100 ਤੇ ਚੱਲਦੀ ਹੈ ਗੱਡੀ, ਦੋਨੇ ਪਾਸੋਂ ਤੁਹਾਨੂੰ ਮੈਂ ਸਾਈਡਾਂ ਦਿਖਾਈ ਜਾਂਦਾ, ਦਰਖਤ ਹੀ ਦਰਖਤ ਨੇ। ਇਹ ਪਿੰਡ ਆ ਗਿਆ ਮਣੀ ਦਾ, ਸ਼ੇਰੋਂ ਪਿੰਡ। ਦੋ ਕੈਪਸੂਲ ਲੈਣੀ ਤੇਜ਼ਾਬ ਦੇ ਤੇ।